ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਫੀ ਦਿਨ ਪਹਿਲਾਂ ਇੱਕ ਮੈਂ ਵੀਡੀਓ ਪਾਈ ਸੀ ਟਾਈ ਐਂਡ ਡਾਈ ਦੀ, ਜਿਹੜਾ ਕਿ ਮੇਰਾ ਕੈਂਪ ਪੀਐਨਬੀ ਮਹਿਰਾਜ ਟ੍ਰੇਨਿੰਗ ਸੈਂਟਰ ਦੇ ਵਿੱਚ ਦੋ ਦਿਨਾਂ ਦਾ ਲੱਗਿਆ ਸੀ, ਤੇ ਭੈਣਾਂ ਨੇ ਪੁੱਛਿਆ ਸੀ ਕਿ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਕਿ ਅਸੀਂ ਇਹ ਕੈਂਪ ਕਿਵੇਂ ਲਗਵਾ ਸਕਦੇ, ਵੀ ਅਸੀਂ ਸਿੱਖਣਾ ਚਾਹੁੰਦੇ ਆ। ਦੇਖੋ ਭੈਣੋ, ਜਿਵੇਂ ਕਿ ਮੈਨੂੰ ਫੋਨ ਆਏ ਸੀ ਸ੍ਰੀ ਮੁਕਤਸਰ ਸਾਹਿਬ ਤੋਂ, ਹੁਸ਼ਿਆਰਪੁਰ ਤੋਂ, ਰੋਪੜ ਤੋਂ, ਤਰਨ ਤਾਰਨ ਤੋਂ, ਬਾਕੀ ਆਪਣਾ ਬੁਢਲਾਡੇ ਸਾਈਡ ਤੋਂ। ਦੇਖੋ, ਇੰਨੀ ਦੂਰ ਬੈਂਕ ਕੈਂਪ ਨਹੀਂ ਲਾਉਂਦਾ। ਬੈਂਕ ਸਿਰਫ ਰਾਮਪੁਰੇ ਸਾਈਡ ਹੀ ਕੈਂਪ ਲਗਾ ਸਕਦੇ ਨੇ, ਜਾਂ ਫਿਰ ਤੁਸੀਂ ਸਿੱਖਣ ਆ ਸਕਦੇ ਹੋ। ਤੇ ਬਾਕੀ ਵੀ ਭੈਣਾਂ ਨੇ ਪੁੱਛਿਆ ਸੀ ਕਿ ਤੁਸੀਂ ਸਾਨੂੰ ਜਾਣਕਾਰੀ ਦਿਓ ਵੀ ਉਹ ਅਸੀਂ ਜੇ ਕੈਂਪ ਲਗਵਾਉਣਾ ਹੋਵੇ। ਦੇਖੋ, ਉਹ ਕੈਂਪ ਆਪਾਂ ਆਪਣੇ ਲੈਵਲ ਤੇ ਲਗਾ ਸਕਦੇ ਆ, ਤੇ ਜਿਹੜੀ ਇਹਦੀ ਟ੍ਰੇਨਿੰਗ ਹੋਊਗੀ ਘੱਟ ਤੋਂ ਘੱਟ ਇੱਕ ਹਫ਼ਤੇ ਦੀ ਹੋਊਗੀ, ਉਹਦੀ ਫੀਸ ਹੋਊਗੀ, ਤੇ ਉਹ ਤੁਸੀਂ ਫੀਸ ਬਾਰੇ ਮੇਰੇ ਤੋਂ ਫੋਨ ਤੇ ਗੱਲ ਕਰਕੇ ਜਾਣਕਾਰੀ ਲੈ ਸਕਦੇ ਹੋ ਵੀ ਕਦੋਂ ਸਟਾਰਟ ਹੋਣਾ ਤੇ ਕਿਹੜੇ ਪਿੰਡ ਦੇ ਵਿੱਚ ਹੋਣਾ। ਵੀਹ ਤੋਂ ਪਲੱਸ ਬੱਚੇ ਹੋਣੇ ਚਾਹੀਦੇ ਤੇ ਆਪਾਂ ਕੈਂਪ।